ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਰਦੂਲ ਸਿੰਘ ਥਿੰਦ, ਪਿੰਡ ਚੂਹੜਪੁਰ, ਜੋ ਕਿ ਸਾਡੇ ਅੱਜ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਮੇਲੇ ਦੀ ਰਸਮ ਕੀਤੀ ਜਾ ਰਹੀ ਆ, ਸਾਡੀ ਕਮੇਟੀ ਔਰ ਪਿੰਡ ਨਗਰ ਸਮੂਹ ਲਾਗੇ ਲਾਗੇ ਇਲਾਕਾ ਨਿਵਾਸੀ ਮੇਰੇ ਵੀਰ ਜੋ NRI ਸਾਡੇ ਭਰਾ, ਸਾਡੇ ਬੱਚੇ ਬਾਹਰ ਕੈਨੇਡਾ ਵਿਦੇਸ਼ਾਂ ਵਿੱਚ ਬੈਠੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇੱਥੇ ਮੇਲਾ ਕਰਾਇਆ ਜਾ ਰਿਹਾ ਵਾ, ਜੋ ਕਿ ਉਸੇ ਤਰ੍ਹਾਂ ਅਸੀਂ ਅੱਜ ਮੇਲੇ ਦੀ ਰਸਮ ਨਾਲ ਸਾਡੇ ਕਲਾਕਾਰ ਸਾਹਿਬ ਹੋਰ ਸਾਰੇ, ਮਤਲਬ ਮੇਲਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋ ਰਿਹਾ।
ਵਾਹਿਗੁਰੂ ਜੀ, ਕਿੰਨਾ ਟਾਈਮ ਹੋ ਗਿਆ ਮੇਲਾ ਚੱਲਦੇ ਨੂੰ?
ਇਹ ਜੀ ਸਾਡੀ ਸੁਰਤ ਤੋਂ ਪਹਿਲਾਂ ਦਾ ਚੱਲਦਾ ਆ ਰਿਹਾ ਵਾ ਤੇ ਅਸੀਂ ਜਦ ਦੀ ਥੋੜ੍ਹੇ ਪਹਿਲਾਂ ਥੋੜ੍ਹਾ ਹੌਲੀ ਹੌਲੀ ਠੰਡਾ ਠੰਡਾ ਤਰੀਕੇ ਨਾਲ ਹੁੰਦਾ, ਇਕੱਲੀਆਂ ਦੇਗਾਂ ਵਗੈਰਾ ਛੋਟੀ ਮੋਟੀ ਰਸਮ ਦੇ ਨਾਲ ਮੇਲਾ ਨੂੰ ਇਸ ਤਰ੍ਹਾਂ। ਹੁਣ ਜਿੱਦਾਂ ਜਿੱਦਾਂ ਮਹਾਰਾਜ ਤਰੱਕੀ ਬਖਸ਼ਦਾ, ਉਸੇ ਤਰ੍ਹਾਂ ਇਹ ਸਾਡੇ ਤਰੱਕੀ ਦੇ ਰਾਹ ਤੇ ਮੇਲਾ ਹਰ ਸਾਲ ਵੱਧ ਤੋਂ ਵੱਧ ਜਾ ਕੇ ਅੱਗੇ ਕਰਾਈਦਾ ਜੀ ਅਸੀਂ।
ਅੱਜ ਦੇ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਹਾਂਜੀ।
ਅੱਜ ਦੇ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਅੱਜ ਦੇ ਮੇਲੇ ਦੇ ਜੀ ਸਾਡੇ ਕੁਲਦੀਪ ਰਸੀਲਾ ਜੀ ਆ ਤੇ ਬੀਬੀ ਨਾਲ ਜਸਪ੍ਰੀਤ ਜੀ ਆ ਤੇ ਹੋਰ ਵਗੈਰਾ ਨਾਲ ਕਵਾਲੀਆਂ ਵਾਲੇ ਸੀ, ਹੋਰ ਵੀ ਮਤਲਬ ਜਿੱਦਾਂ ਜਿੱਦਾਂ ਆਏ ਆ ਤੇ ਸੇਮ ਕਲਾਕਾਰ ਸਾਡੇ ਕੁਲਦੀਪ ਰਸੀਲਾ ਜੀ ਆਏ।
ਇੱਕ ਵਾਹਿਗੁਰੂ ਜੀ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਉਹਨਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਤੁਸੀਂ ਵਧੀਆ ਤਰੀਕੇ ਦੇ ਨਾਲ ਬਚੋ, ਜਿਹੜਾ ਨਸ਼ੇ ਦਾ, ਗੋਲੀਆਂ ਦਾ ਦਾਇਰਾ, ਚਿੱਟੇ ਦਾ, ਸਮੈਕ ਦਾ, ਇਹ ਤੋਂ ਬਚ ਕੇ ਤੇ ਆਪਣਾ ਜੀਵਨ ਦਾ ਸੁਧਾਰ ਕਰੋ। ਤੇ ਅਸੀਂ ਬੱਚਿਆਂ ਦੇ ਮਾਂ ਪਿਓ ਨੂੰ ਵੀ ਕਹਿੰਦੇ, ਬੱਚਿਆਂ ਨੂੰ ਕਹਿੰਦੇ ਜਿਹੜਾ ਬੱਚਿਆਂ ਦਾ ਮਾਂ ਪਿਓ ਬੱਚਿਆਂ ਦੀ ਦੇਖਭਾਲ ਕਰੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਵੀ ਅਪੀਲ ਕਰਦੇ ਆ ਵੀ ਇੱਥੇ ਕੰਟਰੋਲ ਪਾਇਆ ਜਾਵੇ, ਜਿਹੜਾ ਗੋਲੀਆਂ ਦਾ ਦੌਰ ਚੱਲਿਆ ਹੈ ਪੰਜਾਬ ਦੇ ਵਿੱਚ ਸਾਡੇ ਜੀ।
ਠੀਕ ਹੈ ਜੀ, ਸ਼ੁਕਰੀਆ।